ਰਾਹੁਲ ਗਾਂਧੀ ਨੂੰ ਤਾਂ ਰੋਣ ਦੀ ਆਦਤ ਪੈ ਗਈ। ਉਹ ਰੋਂਦਾ ਵੀ ਉਰੇ ਨਹੀਂ, ਰੋਂਦਾ ਵੀ ਜਾ ਕੇ ਬਾਹਰ ਆ। ਗੱਲ ਇਹ ਆ ਵੀ ਜਿਹੜਾ ਰਾਹੁਲ ਗਾਂਧੀ ਦਾ ਇੱਕ ਤਾਂ ਪਹਿਲੀ ਗੱਲ ਤਾਂ ਉਹਦਾ ਉਰੇ ਚਿੱਤ ਨਹੀਂ ਲੱਗਦਾ, ਉਹਦਾ ਜੀ ਨਹੀਂ ਲੱਗਦਾ, ਉਹਦੇ ਕਈ ਕਮਜ਼ੋਰੀਆਂ ਏ, ਕਿਉਂਕਿ ਉਹ ਉਹਦੇ ਸਮਝ ਲਓ ਉਹਦੀ ਰਿਸ਼ਤੇਦਾਰੀਆਂ, ਉਹਦੀਆਂ ਦੋਸਤੀਆਂ, ਉਹਦੇ ਸੰਬੰਧ, ਉਹਦਾ ਪੜ੍ਹਾਈ, ਉਹਦਾ ਰਹਿਣ ਸਹਿਣ, ਸਭ ਕੁਝ ਉਹ ਸਾਰਾ ਕੁਝ ਹੈ ਜਿਹੜਾ ਉਹਦਾ, ਉਹ ਵਿਦੇਸ਼ਾਂ ਦਾ ਹੀ ਹੈ। ਤੇ ਇਸ ਕਰਕੇ ਵਿਦੇਸ਼ ਜਾ ਕੇ ਹੀ ਉਹ ਗੱਲਾਂ ਕਰਦਾ ਹੈ। ਪਰ ਇਸ ਵਾਰ ਤਾਂ ਉਹਨੇ ਕਮਾਲ ਕਰਤੀ। ਪਹਿਲਾਂ ਤਾਂ ਚਲੋ ਮੁਸਲਮਾਨ ਉਹਨਾਂ ਨੂੰ ਕੋਸ਼ਿਸ਼ ਕਰਦਾ ਸੀ ਕਰਨ ਦੀ, ਫਿਰ ਪਿੱਛੇ ਓਬੀਸੀ ਨੂੰ ਲੱਗਿਆ ਰਿਹਾ। ਹੁਣ ਉਹਨੇ ਜਮਾਂ ਹੀ ਘਿਓ 'ਚ ਅੱਗ ਪਾਉਣ ਦੀ ਕੋਸ਼ਿਸ਼ ਕੀਤੀ। ਜਿੱਥੇ ਰੈਫਰੈਂਡਮ ਚੱਲਦਾ ਹੈ, ਜਿੱਥੇ ਪੰਨੂ ਵਰਗੇ ਜਾਂ ਹੋਰ ਜਿਹੜੇ ਵੀ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ, ਜਿਹੜੀ ਗੱਲ ਉਹ ਉੱਥੇ ਅਸਾਈਲਮ ਲੈਣ ਵੇਲੇ ਕਹਿੰਦੇ ਆ, ਉਹ ਗੱਲ ਰਾਹੁਲ ਗਾਂਧੀ ਨੇ ਆਪ ਕਹਿਤੀ। ਮੈਨੂੰ ਆਸ ਕਿੰਨੇ ਇਸ ਵੇਲੇ ਉਰੇ ਵੀ ਪੱਗਾਂ ਵਾਲੇ ਬੈਠੇ ਆ ਤੇ ਹਰੇਕ ਦੇ ਕੜਾ ਪਾਇਆ ਏ, ਚਾਹੇ ਉਹ ਕੋਈ ਸਰਦਾਰ ਆ, ਚਾਹੇ ਕੋਈ ਵਾਲ ਕੱਟਿਆਂ ਵਾਲਾ। ਮੈਂ ਇਹ ਚੈਲੰਜ ਕਰਕੇ ਕਹਿਣਾ, ਇਹੋ ਜਿਹਾ ਕਿਹੜਾ ਬੰਦਾ ਏ ਜਿਹੜਾ ਅੱਜ ਜਿਹਨੂੰ ਦੇਸ਼ 'ਚ, ਪੰਜਾਬ ਦੀ ਗੱਲ ਛੱਡ ਦੋ, ਦੇਸ਼ 'ਚ ਕਿਹੜਾ ਇੱਕ ਬੰਦਾ ਰਾਹੁਲ ਗਾਂਧੀ ਇੱਕ ਬੰਦੇ ਨੂੰ ਦਿਖਾ ਦੇ, ਉਹਨੂੰ ਮੈਂ ਚੈਲੰਜ ਕਰਦਾ ਵੀ ਜਿਹਨੂੰ ਪੱਗ ਬੰਨਣ ਦੀ ਇਜਾਜ਼ਤ ਨਹੀਂ ਗੀ, ਜਾਂ ਜਿਹਨੂੰ ਕੜਾ ਪਾਉਣ ਦੀ ਇਜਾਜ਼ਤ ਨਹੀਂ ਗੀ, ਜਾਂ ਜਿਹਨੂੰ ਗੁਰਦੁਆਰਾ ਜਾਣ ਦੀ ਇਜਾਜ਼ਤ ਨਹੀਂ। ਉਹ ਭਲਿਆ ਬੰਦਾ, ਤੂੰ ਆਪਣੀ ਗੱਲ ਕਰਨੀ ਹੈ ਕਰ, ਤੂੰ ਸਾਡੇ 'ਚ ਕਿਉਂ ਪਾੜਾ ਪਾਉਣ ਦੀ ਕੋਸ਼ਿਸ਼ ਕਰਦਾ? ਇਹਦਾ ਮਤਲਬ ਤੂੰ ਇਹ ਦੱਸ ਰੋਕਦਾ ਕੌਣ ਆ ਫਿਰ? ਤੁਸੀਂ ਉਹ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਪਰ ਜਦੋਂ ਅੱਜ ਗੱਲ ਕਈ ਵਾਰ ਹੁਣ ਪਤਾ ਕੀ ਹੋ ਗਿਆ, ਆਹ ਮੋਬਾਈਲਾਂ ਨੇ ਸਾਰਾ ਕੁਝ ਭੁਲਾ ਤਾ, ਨਵੀਆਂ ਚੀਜ਼ਾਂ ਜਿਹੜੀਆਂ ਮੂਹਰੇ ਆ ਜਾਂਦੀਆਂ। ਜਨਾਬ ਤੁਸੀਂ, ਤੁਹਾਡੇ ਦਾਦੀ ਜੀ ਨੇ ਦਰਬਾਰ ਸਾਹਿਬ ਤੋਂ ਉੱਤੇ, ਅਕਾਲ ਤਖਤ ਸਾਹਿਬ ਤੋਂ, ਗੋਲਡਨ ਟੈਂਪਲ ਸਾਹਿਬ ਤੋਂ ਤਾਂ ਉੱਤੇ ਕੁਝ ਹੈ ਨਹੀਂ। ਉੱਥੇ ਬੈਠੇ ਗੁਰੂ ਗ੍ਰੰਥ ਸਾਹਿਬ ਦੀ ਅੱਜ ਆਪਾਂ ਬੇਅਦਬੀ ਦੀ ਗੱਲਾਂ ਕਰਦੇ ਹਾਂ ਨਾ, ਉਹ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਦੇ ਹੋਏ ਅੰਦਰ ਦਰਬਾਰ ਸਾਹਿਬ ਦੇ ਗੋਲੀ ਵੱਜੀ ਸੀ।
ਤੇ ਉਹ ਕਰਾਉਣ ਵਾਲੀ ਸ਼੍ਰੀਮਤੀ ਇੰਦਰਾ ਗਾਂਧੀ ਸੀ। ਉਦੋਂ ਬਾਅਦ ਜਦੋਂ ਉਹਨਾਂ ਨੂੰ ਅਸੈਸੀਨੇਟ ਕਰਤਾ ਤਾਂ ਫਿਰ ਤੁਹਾਡੇ ਪਿਤਾ ਜੀ ਨੇ ਇਹ ਕਿਹਾ ਵੀ ਜੇ ਬੜਾ ਦਰਖਤ ਗਿਰਦਾ ਹੈ ਤਾਂ ਭਾਈ ਧਰਤੀ ਤਾਂ ਹਿੱਲਦੀ ਹੈ। ਗਿਆਨੀ ਜੈਲ ਸਿੰਘ ਉਦੋਂ ਇੱਕ ਰਾਸ਼ਟਰਪਤੀ ਸੀ, ਇੱਕ ਸਿੱਖ, ਉਹ ਫੌਜ ਦਾ ਕਮਾਂਡਰ ਇਨ ਚੀਫ ਸੀ ਤੇ ਉਹਦੀਆਂ ਟੈਲੀਫੋਨ ਦੀਆਂ ਤਾਰਾਂ ਕੱਟਤੀਆਂ ਵੀ ਉਹ ਸਿੱਖਾਂ ਨੂੰ ਬਚਾਉਣ ਖਾਤਰ, ਧੀਆਂ ਦੀ ਇੱਜ਼ਤ ਲੁੱਟਣ ਖਾਤਰ ਜੇ ਕਿਸੇ ਨੂੰ ਟੈਲੀਫੋਨ ਕਰੂਗਾ ਬਾਹਰ ਫੌਜ ਨੂੰ ਜਾਂ ਕਿਸੇ ਨੂੰ, ਤਾਂ ਉਹਦੀ ਗੱਲ ਫੌਜ ਨੂੰ ਮੰਨਣੀ ਪਊ। ਉਹਦੇ ਟੈਲੀਫੋਨ ਹੀ ਕੱਟਤੇ। ਤੇ ਅੱਜ ਤੱਕ ਮੈਂ ਤਾਂ ਉਸ ਪਾਰਟੀ 'ਚ ਰਿਹਾ ਹੀ ਹਾਂ, ਰਾਹੁਲ ਗਾਂਧੀ ਦੇ ਮੈਂ ਸਭ ਤੋਂ ਨੇੜੇ ਰਿਹਾ, ਮੇਰੇ ਤੋਂ ਵੱਧ ਕੌਣ ਜਾਣਦਾ। ਤੇ ਇਸ ਕਰਕੇ ਜਦੋਂ ਵੀ ਤੁਸੀਂ ਸੱਜਣ ਕੁਮਾਰ ਨੂੰ ਟਿਕਟ ਦਿੱਤੀ, ਜਦੋਂ ਵੀ ਤੁਸੀਂ ਟਾਈਟਲਰ ਨੂੰ ਟਿਕਟ ਦਿੱਤੀ, ਰੌਲਾ ਪਾ ਪਾ ਅਸੀਂ ਕਟਾਉਂਦੇ ਰਹੇ ਵੀ ਅਸੀਂ ਕਿਹੜੇ ਮੂੰਹ ਨਾਲ ਵੋਟ ਮੰਗਾਂਗੇ ਜੀ ਜਾ ਕੇ। ਦੋ ਹਜ਼ਾਰ ਨੌ ਦੀ ਉਹ ਮੈਂ ਗੱਲ ਦੱਸਦਾ ਤੁਹਾਨੂੰ, ਮੈਨੂੰ ਪਹਿਲੀ ਵਾਰ ਅਨੰਦਪੁਰ ਸਾਹਿਬ ਤੋਂ ਟਿਕਟ ਮਿਲੀ ਸੀ ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਟਿਕਟਾਂ ਅਨਾਉਂਸ ਕਰਤੀਆਂ। ਫਿਰ ਉਦੋਂ ਬਾਅਦ ਕਮਲਨਾਥ, ਜਿਹੜਾ ਕਿ ਸਭ ਤੋਂ ਵੱਡਾ ਦੋਸ਼ੀ ਆ ਉਸ ਕੰਮ 'ਚ, ਉਹਨੂੰ ਮੁੱਖ ਮੰਤਰੀ, ਉਹਨੂੰ ਹਮੇਸ਼ਾ ਤੁਸੀਂ ਪੰਜਾਬ ਦਾ ਇੰਚਾਰਜ ਲਾਤਾ। ਹੋਰ ਨੂਨ ਛਿੜਕਣ ਨੂੰ ਇਦੋਂ ਮੈਂ ਦੁਸ਼ਮਣ ਕੀ, ਉਦੋਂ ਪੰਜਾਬ ਦਾ ਕਮਲਨਾਥ ਨੂੰ ਇੰਚਾਰਜ ਲਾਤਾ। ਉਦੋਂ ਕੈਪਟਨ Amrinder ਸਿੰਘ ਹੋਣੀ ਸੀ ਤਾਂ ਜਿਹਨੇ ਸਾਰਿਆਂ ਨੇ ਕਾਂਗਰਸੀ ਨੇ ਰੌਲਾ ਪਾ ਕੇ ਉਹਨੂੰ ਹਟਾਇਆ ਵੀ ਤੁਸੀਂ ਇਹ ਕਿਉਂ ਨੂਨ ਛਿੜਕਦੇ। ਪਰ ਗੱਲ ਹੁਣ ਇੰਨੀ ਆ, ਰਾਹੁਲ ਗਾਂਧੀ ਪਿਛਲੇ ਜਦੋਂ ਆਖਰੀ ਵਾਰ ਆਇਆ, ਪੰਜ ਦਿਨ ਪੰਜ ਦਿਨ ਰਾਹੁਲ ਗਾਂਧੀ ਸ਼੍ਰੀ Amritsar ਸਾਹਿਬ ਰਹੇ ਆ ਤੇ ਰੋਜ਼ ਸਵੇਰੇ ਤੁਹਾਨੂੰ ਪਤਾ ਮੱਥਾ ਟੇਕਣ ਉਹ ਦਰਬਾਰ ਸਾਹਿਬ। ਚਲੋ ਉਹਨਾਂ ਦੇ ਮਨ 'ਚ ਪਛਤਾਵੇ ਆ, ਉਹ ਜਾਣ, ਕੋਈ ਰੋਕ ਨਹੀਂ ਕਿਸੇ ਨੂੰ ਉਹਨਾਂ ਨੂੰ, ਪਰ ਪੰਜ ਦਿਨ ਉਹ ਬਹਿ ਕੇ ਕਿਸੇ ਕਿਹੜਾ ਮੈਂ ਹੋਟਲ ਦਾ ਨਾਮ ਭੁੱਲ ਗਿਆ, ਸਵੇਰੇ ਸ਼ਾਮ ਉੱਥੇ ਸੇਵਾ ਕਰਨ ਜਾਂਦੇ ਸੀ ਤੇ ਰਾਹੁਲ ਗਾਂਧੀ ਨੂੰ ਕਿਸੇ ਨੇ ਰੋਕਿਆ? ਹਜੇ ਕੀ ਰਾਹੁਲ ਗਾਂਧੀ ਨੂੰ ਤਾਂ ਮੈਂ ਕਹਿੰਦਾ ਨਹੀਂ ਕਿਉਂਕਿ ਸਾਡਾ ਧਰਮ ਬਹੁਤ ਵੱਡਾ ਏ, ਇੱਕ ਸਿੱਖ ਨੂੰ ਖੜਾ ਕਰਕੇ ਉਹਨੂੰ ਨਾਂ ਪੁੱਛਿਆ ਵੀ ਦੱਸ ਵੀ ਤੇਰੀ ਪੱਗ ਤੈਨੂੰ ਬੰਨਣ ਦੀ, ਅਰੇ ਵੀ ਉਹ ਤਾਂ ਉੱਥੇ ਅਮਰੀਕਾ ਦੇ ਨੇ, ਉੱਥੇ ਉਹਨਾਂ ਨੂੰ ਕੀ ਪੰਜਾਬ ਦਾ ਜਾਂ ਕਿਸੇ ਦਾ ਕੀ ਲੈਣਾ ਦੇਣਾ। ਤੂੰ ਆਪਣੀ ਗੱਲ ਕਰ, ਤੈਨੂੰ ਜੇ ਤੇਰੀਆਂ ਚੀਕਾਂ ਨਿਕਲਦੀਆਂ ਏ ਮੋਦੀ ਸਾਹਿਬ ਨੂੰ ਦੇਖ ਕੇ ਜਾਂ ਬੀਜੇਪੀ ਨੂੰ, ਤੇਰੀ ਤੇਰਾ ਤੇਰਾ ਰਾਜ ਭਾਗ ਜਿਹੜਾ ਉਹ ਨੜਿਨਵੇਂ ਤੇ ਖੜੀ ਹੈ ਗੱਡੀ ਤੀਜੀ ਵਾਰ ਵੀ, ਤੇ ਤੂੰ ਆਪਣੀ ਗੱਲ ਕਰਨਾ। ਤੂੰ ਹੁਣ ਹੁਣ ਸਿੱਖਾਂ ਨੂੰ ਛੇੜ ਕੇ ਜਾਂ ਸਿੱਖਾਂ ਤੋਂ ਤੂੰ